ਵਾਰਡ ਨੰਬਰ ਸੰਤਾਲੀ ਤੋਂ ਆਮ ਆਦਮੀ ਪਾਰਟੀ ਦੀ ਉਮੀਦਵਾਰ ਬੀਬੀ ਕਿਰਨਜੀਤ ਕੌਰ ਪਤਨੀ ਵਰਪਾਲ ਸਿੰਘ ਬੱਬਰ ਵੱਲੋਂ ਚੋਣ ਪ੍ਰਚਾਰ ਦੇ ਅਖੀਰਲੇ ਦਿਨ ਇੱਕ ਵੱਡਾ ਇਕੱਠ ਕਰਕੇ ਚੋਣ ਪ੍ਰਚਾਰ ਕੀਤਾ ਗਿਆ, ਜਿਸ ਵਿੱਚ ਵੱਡੀ ਗਿਣਤੀ ਵਿੱਚ ਲੋਕ ਬੀਬੀ ਕਿਰਨਜੀਤ ਕੌਰ ਦੇ ਹੱਕ ਵਿੱਚ ਪ੍ਰਚਾਰ ਕਰਦੇ ਨਜ਼ਰ ਆਏ ਅਤੇ ਇਸ ਪ੍ਰਚਾਰ ਦੌਰਾਨ ਵਾਰਡ ਨੰਬਰ ਸੰਤਾਲੀ ਵਿੱਚ ਰੰਗਲੇ ਪੰਜਾਬ ਦੀ ਝਲਕ ਦੇਖਣ ਨੂੰ ਮਿਲੀ, ਜਿਸ ਵਿੱਚ ਪੰਜਾਬੀ ਸੱਭਿਆਚਾਰਕ ਮਾਹੌਲ ਨੇ ਰੰਗਲੇ ਪੰਜਾਬ ਦੀ ਤਸਵੀਰ ਪੇਸ਼ ਕੀਤੀ ਅਤੇ ਲੋਕਾਂ ਵੱਲੋਂ ਆਮ ਆਦਮੀ ਪਾਰਟੀ ਜਿੰਦਾਬਾਦ ਦੇ ਨਾਅਰਿਆਂ ਨਾਲ ਵਾਰਡ ਨੰਬਰ ਸੰਤਾਲੀ ਗੂੰਜ ਉੱਠੀ ਅਤੇ ਲੋਕਾਂ ਦਾ ਭਰਪੂਰ ਸਮਰਥਨ ਬੀਬੀ ਕਿਰਨਜੀਤ ਕੌਰ ਨੂੰ ਮਿਲਿਆ। ਇਸ ਚੋਣ ਪ੍ਰਚਾਰ ਦੇ ਦੌਰਾਨ ਵਾਰਡ ਨੰਬਰ ਸੰਤਾਲੀ ਦੇ ਵਾਸੀਆਂ ਵੱਲੋਂ ਬੀਬੀ ਕਿਰਨਜੀਤ ਕੌਰ ਨੂੰ ਨੋਟਾਂ ਦੇ ਸਿਹਰੇ, ਸ਼ਾਲ, ਸਿਰੋਪਾਉ ਦੇ ਕੇ ਉਹਨਾਂ ਦੇ ਪੂਰੇ ਪਰਿਵਾਰ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਟਾਹਲੀ ਵਾਲੇ ਬਾਜ਼ਾਰ ਵਿੱਚ ਪ੍ਰਚਾਰ ਦੌਰਾਨ ਬੀਬੀ ਕਿਰਨਜੀਤ ਕੌਰ ਅਤੇ ਵਰਪਾਲ ਸਿੰਘ ਬੱਬਰ ਨੂੰ ਸਵਰਨਕਾਰਾਂ ਦੇ ਪ੍ਰਧਾਨ ਵੱਲੋਂ ਸਨਮਾਨਿਤ ਕੀਤਾ ਗਿਆ ਅਤੇ ਸਵਰਨਕਾਰਾਂ ਵੱਲੋਂ ਉਹਨਾਂ ਨੂੰ ਪੂਰਨ ਸਮਰਥਨ ਦੇਣ ਦਾ ਭਰੋਸਾ ਦਿੱਤਾ ਗਿਆ। ਅਖੀਰਲੇ ਦਿਨ ਚੋਣ ਪ੍ਰਚਾਰ ਮੌਕੇ ਬੀਬੀ ਕਿਰਨਜੀਤ ਕੌਰ ਦੇ ਹੱਕ ਦੇ ਵਿੱਚ ਵੱਡੀ ਗਿਣਤੀ ਵਿੱਚ ਉਹਨਾਂ ਦੇ ਸਮਰਥਕਾਂ ਨੇ ਆਵਾਜ਼ ਬੁਲੰਦ ਕੀਤੀ ਅਤੇ ਪੂਰਨ ਸਮਰਥਨ ਬੀਬੀ ਕਿਰਨਜੀਤ ਕੌਰ ਨੂੰ ਦੇਣ ਦਾ ਭਰੋਸਾ ਦਿੱਤਾ ਗਿਆ। ਇਸ ਮੌਕੇ ਬੀਬੀ ਕਿਰਨਜੀਤ ਕੌਰ ਦੇ ਸਮਰਥਕਾਂ ਦੇ ਵਿੱਚ ਭਾਰੀ ਉਤਸ਼ਾਹ ਦੇਖਣ ਨੂੰ ਮਿਲਿਆ। ਇਸ ਮੌਕੇ ਬੀਬੀ ਕਿਰਨਜੀਤ ਕੌਰ ਅਤੇ ਉਹਨਾਂ ਦੇ ਪਰਿਵਾਰ ਦੇ ਵੱਲੋਂ ਗੁਰਦੁਆਰਾ ਸਾਹਿਬ ਵਿਖੇ ਮੱਥਾ ਟੇਕਿਆ ਗਿਆ ਅਤੇ ਮਾਲਕ ਅੱਗੇ ਚੜ੍ਹਦੀ ਕਲਾ ਦੀ ਅਰਦਾਸ ਕੀਤੀ ਗਈ। ਚੋਣ ਪ੍ਰਚਾਰ ਦੌਰਾਨ ਬੀਬੀ ਕਿਰਨਜੀਤ ਕੌਰ ਨੂੰ ਵੱਖ-ਵੱਖ ਇਲਾਕਿਆਂ ਦੇ ਵਿੱਚੋਂ ਲੰਘਦੇ ਸਮੇਂ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਚੋਣ ਪ੍ਰਚਾਰ ਦੌਰਾਨ ਬੀਬੀ ਕਿਰਨਜੀਤ ਕੌਰ ਨੂੰ ਇਲਾਕੇ ਦੀਆਂ ਮਹਿਲਾਵਾਂ ਦੁਆਰਾ ਵੀ ਭਰਪੂਰ ਸਹਿਯੋਗ ਦੇਖਣ ਨੂੰ ਮਿਲਿਆ ਅਤੇ ਵੱਡੇ ਬਜ਼ੁਰਗਾਂ ਦੇ ਵੱਲੋਂ ਬੀਬੀ ਕਿਰਨਜੀਤ ਕੌਰ ਨੂੰ ਸਨਮਾਨਿਤ ਕੀਤਾ ਗਿਆ। ਵਾਰਡ ਨੰਬਰ ਸੰਤਾਲੀ ਵਿੱਚ ਚੋਣ ਪ੍ਰਚਾਰ ਦੇ ਦੌਰਾਨ ਪੰਜਾਬੀ ਸੱਭਿਆਚਾਰ ਦੇ ਰੰਗ ਵੀ ਦੇਖਣ ਨੂੰ ਮਿਲੇ। ਵਾਰਡ ਨੰਬਰ ਸੰਤਾਲੀ ਵਿੱਚ ਚੋਣ ਪ੍ਰਚਾਰ ਦੌਰਾਨ ਐਮਐਲਏ ਹਲਕਾ ਦੱਖਣੀ ਡਾਕਟਰ ਇੰਦਰਬੀਰ ਸਿੰਘ ਨਿੱਝਰ ਅਤੇ ਗਿੱਦੜਬਾਹਾ ਦੇ ਐਮਐਲਏ ਹਰਦੀਪ ਸਿੰਘ ਡਿੰਪੀ ਢਿੱਲੋਂ ਪਹੁੰਚੇ ਅਤੇ ਵਰਪਾਲ ਸਿੰਘ ਬੱਬਰ ਵੱਲੋਂ ਐਮਐਲਏ ਸਾਹਿਬਾਨ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਐਮਐਲਏ ਹਲਕਾ ਦੱਖਣੀ ਡਾਕਟਰ ਇੰਦਰਬੀਰ ਸਿੰਘ ਨਿੱਝਰ ਅਤੇ ਐਮਐਲਏ ਹਰਦੀਪ ਸਿੰਘ ਡਿੰਪੀ ਢਿੱਲੋਂ ਵੱਲੋਂ ਆਮ ਆਦਮੀ ਪਾਰਟੀ ਦੀ ਉਮੀਦਵਾਰ ਬੀਬੀ ਕਿਰਨਜੀਤ ਕੌਰ ਨਾਲ ਮਿਲ ਕੇ ਵਾਰਡ ਨੰਬਰ ਸੰਤਾਲੀ ਵਿੱਚ ਚੋਣ ਪ੍ਰਚਾਰ ਕੀਤਾ ਗਿਆ ਅਤੇ ਇਸ ਮੌਕੇ ਐਮਐਲਏ ਹਲਕਾ ਦੱਖਣੀ ਡਾਕਟਰ ਇੰਦਰਬੀਰ ਸਿੰਘ ਨਿੱਝਰ ਵੱਲੋਂ ਵਾਰਡ ਵਾਸੀਆਂ ਦੀਆਂ ਸਮੱਸਿਆਵਾਂ ਵੀ ਸੁਣੀਆਂ ਗਈਆਂ, ਜਿਨ੍ਹਾਂ ਨੂੰ ਹੱਲ ਕਰਵਾਉਣ ਦਾ ਡਾਕਟਰ ਨਿੱਝਰ ਨੇ ਭਰੋਸਾ ਦਿੱਤਾ। ਇਸ ਮੌਕੇ ਡਾਕਟਰ ਨਿੱਝਰ ਨੇ ਕਿਹਾ ਕਿ ਵਾਰਡ ਵਾਸੀਆਂ ਦੀਆਂ ਜਿਹੜੀਆਂ ਵੀ ਸਮੱਸਿਆ ਰਹਿ ਗਈਆਂ ਹਨ, ਉਹਨਾਂ ਦਾ ਹੱਲ ਵੀ ਸਮੇਂ ਸਿਰ ਕਰਵਾ ਦਿੱਤਾ ਜਾਵੇਗਾ। ਇਸ ਮੌਕੇ ਇਲਾਕਾ ਨਿਵਾਸੀਆਂ ਵੱਲੋਂ ਬੀਬੀ ਕਿਰਨਜੀਤ ਕੌਰ ਨੂੰ ਨੋਟਾਂ ਦੇ ਹਾਰ ਪਾ ਕੇ ਸਨਮਾਨਿਤ ਵੀ ਕੀਤਾ ਗਿਆ।
ਬੀਬੀ ਕਿਰਨਜੀਤ ਕੌਰ ਬੱਬਰ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ। ਵੋਟ ਕਿਹਨੂੰ ਪਾਉਣੀ ਹੈ?
ਵੋਟ ਕਿਹਨੂੰ ਪਾਉਣੀ ਹੈ?
ਹਾਂਜੀ ਮੈਮ, ਕੀ ਕਹਿਣਾ ਚਾਹੋਗੇ? ਅੱਜ ਤੁਹਾਡੇ ਵੱਲੋਂ ਇੱਕ ਵੱਡੀ ਰੈਲੀ ਜਿਹੜੀ ਹੈ ਉਹ ਵਾਰਡ ਨੰਬਰ ਸੰਤਾਲੀ ਦੇ ਵਿੱਚ ਕੱਢੀ ਗਈ ਹੈ ਤੇ ਐਮਐਲਏ ਸਾਹਿਬ ਵੀ ਉਚੇਚੇ ਤੌਰ ਤੇ ਪਹੁੰਚੇ ਨੇ।
ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਵਾਰਡ ਨੰਬਰ ਸੰਤਾਲੀ ਬੀਬੀ ਕਿਰਨਜੀਤ ਕੌਰ, ਉਮੀਦਵਾਰ ਵਾਰਡ ਨੰਬਰ ਸੰਤਾਲੀ ਦੀ। ਡਾਕਟਰ ਸਾਹਿਬ ਨੇ ਤੇ ਮੈਨੂੰ ਮਾਣ ਬਹੁਤ ਬਖਸ਼ਿਆ, ਉਹਨਾਂ ਦਾ ਮੈਂ ਜਿੰਨਾ ਵੀ ਧੰਨਵਾਦ ਕਰਾਂ ਉਹ ਘੱਟ ਆ। ਪਰ ਅੱਜ ਜਿਹੜਾ ਮੈਂ ਇਲਾਕਾ ਨਿਵਾਸੀਆਂ ਨੇ ਮੈਨੂੰ ਮਾਣ ਬਖਸ਼ਿਆ ਤੇ ਜਿਹੜੇ ਮੇਰੇ ਭੈਣ ਭਰਾਵਾਂ ਨੇ ਮੇਰਾ ਸਾਥ ਦਿੱਤਾ, ਮੇਰੀ ਇਹੋ ਹੀ ਜਿੱਤ ਆ। ਹਰ ਇੱਕ ਭੈਣ ਭਰਾ ਦਾ ਮੈਂ ਆਪਣੇ ਤਹਿ ਦਿਲੋਂ ਬਹੁਤ ਬਹੁਤ ਸ਼ੁਕਰਾਨਾ ਕਰਦੀ ਹਾਂ, ਜਿਨ੍ਹਾਂ ਨੇ ਅੱਜ ਮੈਨੂੰ ਇੰਨਾ ਭਰਵਾਂ ਹੁੰਗਾਰਾ ਦਿੱਤਾ। ਅੱਜ ਆਖਰੀ ਦਿਨ ਰੈਲੀ ਦਾ ਸੀ, ਬਹੁਤ ਵਧੀਆ, ਮਤਲਬ ਕੁਛ ਮੇਰੇ ਮਹਾਰਾਜ ਨੇ, ਮੇਰੀ ਇੰਨੀ ਔਕਾਤ ਨਹੀਂ ਸੀ ਜਿੰਨਾ ਉਹਨਾਂ ਨੇ ਮੈਨੂੰ ਮਾਣ ਬਖਸ਼ਾਇਆ। ਮੈਂ ਇੰਨੇ 'ਚ ਹੀ ਬਹੁਤ ਹੀ ਖੁਸ਼ ਹਾਂ। ਬਾਕੀ ਮੇਰੇ ਜਿਹੜੇ ਰੱਬ ਦੇ ਰੂਪ ਜਨਤਾ, ਜੇ ਉਹ ਮੈਨੂੰ ਜਿਤਾਉਣਗੇ ਤੇ ਮੈਂ ਆਪਣੇ ਵੱਲੋਂ ਕੋਈ ਕਮੀ ਨਹੀਂ ਛੱਡਾਂਗੀ। ਹਰ ਕੰਮ ਡਾਕਟਰ ਸਾਹਿਬ ਨੂੰ ਕਹਿ ਕੇ ਉਹਨਾਂ ਦਾ ਕਰਵਾਵਾਂਗੀ। ਦੇਖੋ, ਇਹਨਾਂ ਨੂੰ ਇੱਕ ਮੌਕਾ ਤੇ ਮੈਨੂੰ ਦੇਣਾ ਹੀ ਪਏਗਾ। ਦੂਜੀਆਂ ਪਾਰਟੀਆਂ ਨੂੰ ਦਿੰਦੇ ਰਹੇ ਆ, ਜੇ ਅੱਜ ਮੈਨੂੰ ਇਹਨਾਂ ਨੇ ਆਪਣੇ ਕੰਮ ਸਹੀ ਕਰਾਉਣੇ ਨੇ ਤੇ ਇੱਕ ਮੈਨੂੰ ਮੌਕਾ ਜ਼ਰੂਰ ਦੇਣ। ਬਾਕੀ ਦੂਜੀਆਂ ਪਾਰਟੀਆਂ ਨੂੰ ਨਾ ਦੇਖਣ, ਜੇ ਅੱਜ ਸਾਡੀ ਪਾਰਟੀ ਨੂੰ ਅੱਗੇ ਲਿਆਉਣਗੇ। ਸਾਡੇ ਹਾਈ ਕਮਾਂਡ ਵੀ ਸਾਡੀ ਆਮ ਪਾਰਟੀ ਦੀ ਹੈ, ਸਾਡੇ ਐਮਐਲਏ ਸਾਹਿਬ ਵੀ ਡਾਕਟਰ ਨਿੱਜਰ ਸਾਹਿਬ ਨੇ, ਤੇ ਜੇ ਕੌਂਸਲਰ ਹੋ ਜਾਣਗੇ, ਸੋਨੇ ਤੇ ਸੁਹਾਗਾ ਹੋ ਜਾਏਗਾ। ਫਿਰ ਦੇਖੋ ਲੜੀ ਬਣ ਜਾਏਗੀ, ਹਰ ਕੰਮ ਮਤਲਬ ਸਿਰੇ ਚੜ੍ਹੇਗਾ। ਅੱਜ ਤੱਕ ਪਾਰਟੀਆਂ ਦੇ ਕੰਮ ਨਹੀਂ ਹੁੰਦੇ, ਐਮਐਲਏ ਕੋਈ ਹੁੰਦਾ, ਪ੍ਰਧਾਨ ਮੰਤਰੀ ਕੋਈ ਹੁੰਦਾ, ਮੁੱਖ ਮੰਤਰੀ ਕੋਈ ਹੁੰਦਾ, ਕੌਂਸਲਰ ਕੋਈ ਹੁੰਦੇ, ਇਸੇ ਕਰਕੇ ਸਾਡੇ ਸਾਰੇ ਕੰਮ ਅਧੂਰੇ ਆ। ਇਸ ਲਈ ਮੈਂ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੀ ਹਾਂ, ਇੱਕ ਮੌਕਾ ਮੈਨੂੰ ਦਿਓ ਤਾਂ ਕਿ ਸਾਡੀ ਪਾਰਟੀ ਉੱਪਰ ਤੋਂ ਲੈ ਕੇ ਥੱਲੇ ਤੱਕ ਸਾਡੀ ਪਾਰਟੀ ਹੋਵੇ ਤੇ ਅਸੀਂ ਤੁਹਾਡੇ ਜਿੰਨੇ ਵੀ ਗਰੀਬ ਜਨਤਾ ਉਹਨਾਂ ਦੇ ਮੈਂ ਸਾਰੇ ਕੰਮ ਕਰਾ ਸਕਾਂ। ਬਾਕੀ ਅਮੀਰਾਂ ਲਈ ਤਾਂ ਚਲੋ ਸਾਰੇ ਕਰਦੇ ਆ, ਪਰ ਗਰੀਬਾਂ ਦੀ ਸੋਚਣਾ ਸਾਡਾ ਫਰਜ਼ ਹੈ। ਸਾਡਾ ਖਾਨਦਾਨੀ ਸਭ ਦਾ ਸ਼ੁਰੂ ਤੋਂ ਹੀ ਮੁੱਖ ਰਿਹਾ ਕਿ ਅਸੀਂ ਗਰੀਬਾਂ ਦੀ ਵੱਧ ਤੋਂ ਵੱਧ ਸੇਵਾ ਕਰੀਏ। ਉਹ ਵੀ ਮੇਰੇ ਭੈਣ ਭਰਾ ਨੇ, ਉਹ ਵੀ ਉੱਪਰ ਆਉਣ। ਉਹਨਾਂ ਜਿੱਥੇ ਮੁਸ਼ਕਲ ਕੋਈ ਵੀ ਪੈਂਦੀ ਹੈ, ਅਸੀਂ ਸਾਰੇ ਪੂਰੀ ਆਪਣੀ ਪਾਰਟੀ ਦਾ ਪੂਰਾ ਜ਼ੋਰ ਲਾ ਦਾਂਗੇ। ਜੇ ਮੈਂ ਆਪਣੀ ਪਾਰਟੀ 'ਚ ਜਿੱਤ ਕੇ ਕੁਛ ਨਾ ਕਰਾਂ, ਮੈਂ ਆਪਣੇ ਇਲਾਕਾ ਨਿਵਾਸੀਆਂ ਨੂੰ ਇਹ ਆਸ਼ਵਾਸਨ ਦਵਾਉਂਦੀ ਹਾਂ, ਅਗਲੀ ਵਾਰ ਮੈਂ ਤੁਹਾਡੀ ਗਲੀ ਵੜਾਂ, ਤੁਸੀਂ ਮੇਰੀ ਗਲੀ 'ਚ ਭਜਾ ਸਕਦੇ ਜੇ, ਇੰਨਾ ਕੁ ਮੈਂ ਤੁਹਾਨੂੰ ਕਹਿ ਸਕਦੀ ਹਾਂ। ਬਾਕੀ ਆਪਣਾ ਮੈਨੂੰ ਮੌਕਾ ਦਿਓ, ਮੈਂ ਤੁਹਾਡੇ ਘਰ ਸਾਰੇ ਕੰਮ, ਜੋ ਵੀ ਤੁਹਾਡੀ ਸਮੱਸਿਆ ਤੁਸੀਂ ਲਿਖੋ, ਮੈਨੂੰ ਦੱਸੋ, ਮੈਂ ਡਾਕਟਰ ਸਾਹਿਬ ਨੂੰ ਕਹਿ ਕੇ ਤੁਹਾਡੇ ਸਾਰੇ ਮਸਲੇ ਹੱਲ ਕਰਾਵਾਂਗੀ। ਬਾਕੀ ਤੁਸੀਂ ਰੱਬ ਰੂਪੀ ਸਾਡੇ ਐਮਐਲਏ ਸਾਹਿਬ ਦੇਖ ਹੀ ਲਏ ਨੇ, ਉਹ ਕਿੰਨੇ ਵਿਚਾਰੇ ਸ਼ਰੀਫ ਨੇ, ਉਹਨਾਂ ਨੇ ਕਿਸੇ ਕੰਮ ਤੋਂ ਵੇਖੋ ਰੋਕਣਾ ਨਹੀਂ। ਇਹ ਤੇ ਹੁਣ ਅੱਜ ਅਸੀਂ ਜਿੰਨਾ ਵੀ ਅਸੀਂ ਆਪਣਾ ਕਰ ਸਕਦੇ ਸੀ ਪ੍ਰਚਾਰ, ਜੋ ਮੇਰੇ ਭੈਣ ਭਰਾ ਇਹਨਾਂ ਨੇ ਬਹੁਤ ਮੇਰਾ ਸਾਥ ਦਿੱਤਾ। ਅੱਜ ਜਿਹੜਾ ਮੈਂ ਬੋਲ ਰਹੀ, ਉਹ ਵੀ ਇਹਨਾਂ ਦੀ ਹਿੰਮਤ ਦੇ ਬਦੌਲਤ ਹੀ ਬੋਲ ਰਹੀ ਹਾਂ, ਤੇ ਅੱਗੇ ਵੀ ਮੈਂ ਜੋ ਮੇਰੇ ਕੋਲ ਹੋਏਗਾ ਮੈਂ ਸਭ ਕਰਾਂਗੀ। ਬਾਕੀ ਜੇ ਮੈਨੂੰ ਪਾਰਟੀ ਜੇ ਮੇਰੇ ਉਮੀਦਵਾਰ ਨਹੀਂ ਵੀ ਜਿਤਾਉਂਦੇ, ਜਿਹੜਾ ਸਾਡੇ ਮੇਰੇ ਮਾਨਯੋਗ ਪਿਤਾ ਜੀ ਸਰਦਾਰ ਗੁਰਮੁਖ ਸਿੰਘ ਜੀ ਬੱਬਲ ਇੰਨੇ ਸਾਲਾਂ ਤੋਂ ਸੇਵਾ ਆਪਣੇ ਇਲਾਕੇ ਦੀ ਕਰ ਰਹੇ, ਅਸੀਂ ਪਿੱਛੇ ਨਹੀਂ ਹਟਾਂਗੇ, ਅਸੀਂ ਆਪਣੇ ਕੋਲ ਵੀ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਹਾਂਜੀ ਸਰ, ਸਭ ਤੋਂ ਪਹਿਲੇ ਤੇ ਤੁਹਾਡਾ ਨਾਮ ਤੇ ਵਾਰਡ ਕਿਹੜੀ ਹੈ ਤੇ ਇਲਾਕੇ ਦੇ ਤੌਰ ਤੇ ਤੁਸੀਂ ਕੀ ਕਹਿਣਾ ਚਾਹੋਗੇ ਅੱਜ ਦੇ ਦਿਨ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸੁਖਦੇਵ ਸਿੰਘ ਰਾਜੂ ਆਸ, ਵਾਰਡ ਨੰਬਰ ਸੰਤਾਲੀ ਤੋਂ। ਅੱਜ ਬਹੁਤ ਹੀ ਸਤਿਕਾਰਯੋਗ ਸਾਡੇ ਐਮਐਲਏ ਸਾਹਿਬ ਡਾਕਟਰ ਇੰਦਰਬੀਰ ਸਿੰਘ ਨਿੱਜਰ ਜੀ ਨੇ ਜੋ ਮੇਰੀ ਵੱਡੀ ਭੈਣ ਨੂੰ ਬਹੁਤ ਸਤਿਕਾਰ ਬਖਸ਼ਿਆ ਟਿਕਟ ਦੇ ਕਰਕੇ, ਵਾਰਡ ਨੰਬਰ ਸੰਤਾਲੀ ਤੋਂ ਆਮ ਆਦਮੀ ਪਾਰਟੀ ਦੀ ਉਮੀਦਵਾਰ ਨੇ। ਔਰ ਮੈਂ ਸਮੁੱਚੇ ਇਲਾਕੇ ਨੂੰ ਅ, ਬੇਨਤੀ ਕਰਾਂਗਾ ਕਿ ਤੁਸੀਂ ਕੱਲੀ ਕੱਲੀ ਆਪਣੀ ਵੋਟ ਜਿਹੜੀ ਹੈ ਉਹ ਝਾੜੂ ਵਾਲਾ ਬਟਨ ਦਬਾ ਕਰਕੇ ਉਨ ਇਹਨਾਂ ਨੂੰ ਵੱਡੇ ਲੀਡ ਦੇ ਨਾਲ ਕਾਮਯਾਬ ਕਰੋ। ਅੱਜ ਜਿਹੜਾ ਸਾਡਾ ਆਖਰੀ ਦਿਨ ਸੀਗਾ, ਉਹਦੇ ਵਿੱਚ ਅਸੀਂ ਕੀ ਕੀਤਾ ਕਿ ਥੋੜ੍ਹੇ ਜਿਹੇ ਹੀ ਇਕੱਠ ਸੋਚਿਆ ਕਿ ਕਰਾਂਗੇ, ਲੇਕਿਨ ਇੰਨਾ ਕੁ ਭੈਣ ਭਰਾਵਾਂ ਦਾ ਸਾਡਾ ਸਾਥ ਸਾਨੂੰ ਮਿਲਿਆ, ਇਲਾਕਾ ਵਾਸੀਆਂ ਦਾ ਸਾਥ ਮਿਲਿਆ ਕਿ ਇਕੱਠ ਜਿਹੜਾ ਸੀ ਉਹ ਛੋਟੀ ਜਿਹੀ ਰੈਲੀ ਤੋਂ ਰੈਲਾ ਬਣ ਗਿਆ। ਔਰ ਵਿਰੋਧੀਆਂ ਦੇ ਮੂੰਹ ਦੇ ਉੱਤੇ ਇੱਕ ਵਾਰੀ ਝੀਸੀ ਜ਼ਰੂਰ ਜੰਮ ਗਈ ਆ ਔਰ ਜਿੱਤ ਇਹਨਾਂ ਦੀ ਲਗਭਗ ਕਲੀਅਰ ਹੋ ਚੁੱਕੀ, ਅਸੀਂ ਲੀਡ ਲੈਣੀ ਆ। ਸੋ ਮੈਂ ਇਲਾਕਾ ਵਾਸੀਆਂ ਨੂੰ ਇਹ ਹੱਥ ਜੋੜ ਕੇ ਬੇਨਤੀ ਕਰਦਾ ਕਿ ਐਮਐਲਏ ਆਮ ਆਦਮੀ ਪਾਰਟੀ ਦਾ, ਮੁੱਖ ਮੰਤਰੀ ਸਾਹਿਬ ਆਮ ਆਦਮੀ ਪਾਰਟੀ ਦੇ ਨੇ ਔਰ ਕੌਂਸਲਰ ਵੀ ਜਿਹੜੇ ਨੇ, ਅਗਰ ਅਸੀਂ ਆਮ ਆਦਮੀ ਪਾਰਟੀ ਨਾਲ ਬਣਾਵਾਂਗੇ, ਆਮ ਆਦਮੀ ਪਾਰਟੀ ਦੇ ਬਣਨਗੇ ਤੇ ਸਾਡਾ ਕਨੈਕਸ਼ਨ ਉਹਨਾਂ ਨਾਲ ਸਿੱਧਾ ਹੋ ਜਾਏਗਾ। ਕਿਤੇ ਵੀ ਸੀਵਰੇਜ ਦਾ ਕੰਮ, ਕਿਤੇ ਵੀ ਗਲੀਆਂ ਨਾਲੀਆਂ ਦਾ ਕੰਮ, ਕਿਤੇ ਵੀ ਚੈਂਬਰਾਂ ਦਾ ਕੰਮ, ਕਿਤੇ ਵੀ ਬਿਜਲੀ ਦਾ ਕੰਮ ਔਰ ਬਾਕੀ ਜੇ ਕੋਈ ਪੈਨਸ਼ਨਾਂ ਦਾ ਕੰਮ ਆ, ਕਿਸੇ ਵਿਧਵਾ ਦਾ ਪੈਨਸ਼ਨ ਦਾ ਕੰਮ ਆ ਜਾਂ ਕਿਸੇ ਬਜ਼ੁਰਗ ਦੀ ਪੈਨਸ਼ਨ ਦਾ ਕੰਮ ਆ, ਉਹ ਮੈਨੂੰ ਪਤਾ ਹੈ ਮੇਰੀ ਭੈਣ ਅੱਗੇ ਲੱਗ ਕੇ ਸਾਰਾ ਕੰਮ ਕਰਕੇ ਦੇਗੀ, ਕਿਉਂਕਿ ਅਸੀਂ ਇਹਨਾਂ ਨੂੰ ਕਾਫੀ ਦੇਰ ਤੋਂ, ਦੋ ਤਿੰਨ ਸਾਲ ਤੋਂ ਵੇਖ ਰਹੇ ਹਾਂ, ਇਲਾਕੇ ਦੇ ਵਿੱਚ ਇਹ ਵਿਚਰਨੇ ਨੇ ਔਰ ਬਿਨਾਂ ਕਿਸੇ ਲਾਲਚ ਤੋਂ ਇਹਨਾਂ ਨੇ ਕੋਈ ਗਰੀਬ ਧੀਆਂ ਦੇ ਵਿਆਹ ਵੀ ਕਰਵਾਏ, ਉੱਥੇ ਵੀ ਜੋ ਸਰਦਾ ਬਣਦਾ ਉਹ ਦਿੱਤਾ, ਕਿਸੇ ਗਰੀਬ ਦੀ ਛੱਤ ਪਵਾ ਕੇ ਦਿੱਤੀ, ਕਿਸੇ ਗਰੀਬ ਦੇ ਘਰ ਰਾਸ਼ਨ ਤੱਕ ਪਹੁੰਚਾਇਆ ਉਸ ਵੇਲੇ। ਲੇਕਿਨ ਹੁਣ ਇਹ ਸਾਡਾ ਕੰਮ ਫਿਰ ਨਿਰੰਤਰ ਜਾਰੀ ਰਹੇਗਾ ਇਲੈਕਸ਼ਨ ਤੋਂ ਬਾਅਦ, ਇਹ ਰੁਕੇਗਾ ਨਹੀਂ। ਹਾਰ ਜਿੱਤ ਪਰਮਾਤਮਾ ਦੇ ਹੱਥ ਆ ਜਾਂ ਤੁਹਾਡੇ ਹੱਥ ਆ। ਔਰ ਮੈਂ ਇੱਕ ਬੇਨਤੀ ਇਹ ਨਾਲ ਦੀ ਨਾਲ ਕਰਨੀ ਚਾਹੁੰਦਾ ਵਾਂ ਕਿ ਲਾਲਚ 'ਚ ਨਾ ਆ ਜਿਓ, ਆਪਣੇ ਪੰਜ ਸਾਲ ਆਪ ਨਾ ਗਵਾ ਲਿਓ, ਕਿਉਂਕਿ ਪਿਛਲੀ ਵਾਰ ਤੁਸੀਂ ਪੰਜ ਸਾਲ ਗਵਾਏ। ਗਲੀ ਨੰਬਰ ਦੋ ਤੋਂ ਲੈ ਕੇ ਕੋਟ ਬਾਬਾ ਦੀਪ ਸਿੰਘ ਗਲੀ ਨੰਬਰ ਸੱਤ ਤੱਕ ਕੌਂਸਲਰ ਵੀ ਉਹੀ ਸੀਗੇ, ਚੇਅਰਮੈਨ ਜਲ ਬੋਰਡ ਸੀਵਰੇਜ ਬੋਰਡ ਦੇ ਸੀਗੇ, ਜਿਹੜੇ ਕੰਮ ਪੰਜ ਮਿੰਟ 'ਚ ਕਰਾ ਸਕਦੇ ਸੀ, ਲੇਕਿਨ ਉਹਨਾਂ ਨੇ ਚੌਦਾਂ ਮਹੀਨੇ ਉਹ ਗਲੀਆਂ ਦੇ ਵਿੱਚ ਨਰਕ ਘੋਲ ਛੱਡਿਆ। ਉੱਥੇ ਕਿਸੇ ਦੀ ਲੱਤ ਟੁੱਟ ਗਈ, ਕਿਸੇ ਦੀ ਬਾਂਹ ਟੁੱਟ ਗਈ, ਕਿਸੇ ਦੀ ਡੈਥ ਹੋ ਗਈ ਤੇ ਇਹਨਾਂ ਨੇ ਕੰਮ ਜਿਹੜਾ ਹੈ ਉਹ ਸਿਰਫ ਕੀ ਕਿ ਉਹਨਾਂ ਦਾ ਐਮਐਲਏ ਤੇ ਜਾਂ ਕੌਂਸਲਰ ਜਿਹੜਾ ਸੀ ਉਹ ਆਪਸ 'ਚ ਕਮਿਸ਼ਨਾਂ ਦੇ ਚੱਕਰ 'ਚ ਹੀ ਉੱਥੋਂ ਦਾ ਕੰਮ ਜਿਹੜਾ ਹੈ ਬੰਦ ਕਰਾ ਛੱਡਿਆ। ਲੇਕਿਨ ਉਸ ਵੇਲੇ ਸਰਕਾਰ ਬਣੀ ਆਮ ਆਦਮੀ ਪਾਰਟੀ ਦੀ, ਡਾਕਟਰ ਨਿੱਜਰ ਸਾਹਿਬ ਆਏ, ਉਹਨਾਂ ਨੇ ਆਉਂਦਿਆਂ ਉਹ ਸੱਤ ਗਲੀਆਂ ਨੂੰ ਪਹਿਲਾਂ ਕਵਰ ਕਰਕੇ ਉਹਨਾਂ ਗਲੀਆਂ ਨੂੰ ਪੱਕਿਆਂ ਕਰਾ ਕੇ ਸੈੱਟ ਕਰਾਇਆ। ਉਹਨਾਂ ਗਲੀਆਂ ਨੂੰ ਮੈਂ ਖਾਸ ਕਰਕੇ ਬੇਨਤੀ ਕਰਦਾ ਹਾਂ ਕਿ ਤੁਸੀਂ ਚੌਦਾਂ ਮਹੀਨੇ ਨਰਕ ਭੁਗਤਿਆ ਜੇ, ਇਹਨਾਂ ਨੇ ਚਿਹਰਾ ਬਦਲ ਦਿੱਤਾ ਜੇ, ਲੇਕਿਨ ਹੱਥ ਦਾ ਖੂਨੀ ਪੰਜੇ ਦਾ ਨਿਸ਼ਾਨ ਉਹੀ ਹੀ ਜੇ। ਇਸ ਕਰਕੇ ਬੜੀ ਸੋਚੀ ਸਮਝੀ ਤਰੀਕੇ ਦੇ ਨਾਲ ਵੋਟ ਪਾਇਓ। ਤੁਹਾਨੂੰ ਸ਼ਰਾਬ ਦਾ ਲਾਲਚ ਵੀ ਦੇਣਾ ਜੀ, ਤੁਹਾਨੂੰ ਪੈਸਿਆਂ ਦਾ ਲਾਲਚ ਵੀ ਦੇਣਾ ਜੀ। ਇਹਨਾਂ ਦੇ ਲਾਲਚ 'ਚ ਨਾ ਆ ਜਾਇਓ। ਇੱਕ ਦਿਨ ਲਈ ਕੋਈ ਦੋ ਘੁੱਟ ਸ਼ਰਾਬ ਦੇ ਦੇ ਦੂਗਾ, ਪੰਜ ਸਾਲ ਦਾ ਸਾਡੇ ਘਰਾਂ ਦਾ ਬੇੜਾ ਗਰਕ ਹੋ ਜਾਏਗਾ। ਇਸ ਕਰਕੇ ਮੈਂ ਆਪ ਜੀ ਨੂੰ ਫਿਰ ਬੇਨਤੀ ਕਰਦਾ ਹਾਂ ਕਿ ਮੇਰੀ ਇਸ ਵੱਡੀ ਭੈਣ ਨੂੰ ਜਿਤਾ ਦਿਓ। ਔਰ ਅਸੀਂ ਆਪ ਵਾਅਦਾ ਕਰਦੇ ਹਾਂ ਕਿ ਕੱਲਾ ਕੱਲਾ ਗਲੀ, ਕੱਲੀ ਕੱਲੇ ਮੁਹੱਲੇ ਦੇ ਵਿੱਚ ਆਪ ਅਸੀਂ ਵੇਖ ਕੇ ਜਿੱਥੇ ਲਾਈਟ ਦੀ ਜ਼ਰੂਰਤ ਹੈ, ਜਿੱਥੇ ਜਿਸ ਤਰ੍ਹਾਂ ਦੀ ਵੀ ਜ਼ਰੂਰਤ ਹੋਊਗੀ, ਪਾਣੀ ਦੀ ਕਿੱਲਤ ਹੋਊਗੀ, ਉਹ ਅਸੀਂ ਕਵਰ ਕਰਾ ਕੇ ਦੇਵਾਂਗੇ। ਇਸ ਕਰਕੇ ਮੈਂ ਫਿਰ ਤੁਹਾਡੇ ਚਰਨਾਂ 'ਚ ਬੇਨਤੀ ਕਰਦਾ ਕਿ ਮੇਰੀ ਭੈਣ ਨੂੰ ਵੱਧ ਤੋਂ ਵੱਧ ਵੋਟਾਂ ਨਾਲ ਜਿਤਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੀਬੀ ਕਿਰਨਜੀਤ ਕੌਰ ਦੇ ਬ੍ਰਦਰ ਵੀ ਇੱਥੇ ਮੌਜੂਦ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ? ਅੱਜ ਇੱਕ ਭਰਵਾਂ ਇਕੱਠ, ਭਰਵਾਂ ਹੁੰਗਾਰਾ ਜਿਹੜਾ ਆ ਵਾਰਡ ਨੰਬਰ ਸੰਤਾਲੀ ਦੇ ਵਿੱਚ ਬੀਬੀ ਕਿਰਨਜੀਤ ਕੌਰ ਦੇ ਹੱਕ ਦੇ ਵਿੱਚ ਬੁਲੰਦ ਕੀਤਾ ਗਿਆ ਤੇ ਪ੍ਰਚਾਰ ਕੀਤਾ ਗਿਆ।
ਪਹਿਲਾਂ ਮੈਂ ਤੇ ਕਹਾਂਗਾ ਕਹਾਂਗਾ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਮੇਰੀ ਭੈਣ ਕਿਰਨਜੀਤ ਕੌਰ ਦਾ ਬਾਜ਼ਾਰ ਟਾਹਲੀ ਵਾਲੇ ਚੌਂਕ ਚੋਂ ਇੱਕ ਸਮਰਥਨ ਕੱਢਿਆ ਗਿਆ, ਜਿਹਦੇ ਵਿੱਚ ਸ਼ਿ- ਸ਼ਿਰਕਤ ਕੀਤੀ ਮੁਖਤਾਰ ਸਿੰਘ ਮੁੱਖਾ, ਟਾਹਲੀ ਚੌਂਕ ਦੇ ਪ੍ਰਧਾਨ ਨੇ। ਇਹਨਾਂ ਨੂੰ ਸਾਥ ਦਿੱਤਾ, ਸਮਰਥਨ ਦਿੱਤਾ, ਇਹਨਾਂ ਨਾਲ ਤੁਰੇ, ਪੂਰਾ ਟਾਹਲੀ ਵਾਲਾ ਚੌਂਕ ਡੋਰ ਟੂ ਡੋਰ ਤੁਰੇ। ਫਿਰ ਜਿੰਨੀਆਂ ਗਲੀਆਂ ਕੋਟ ਬਾਬਾ ਦੀਪ ਸਿੰਘ ਇੱਕ ਅਹ ਸੱਤ ਨੰਬਰ, ਅੱਠ ਅੱਠ ਸੱਤ ਨੰਬਰ, ਛੇ ਨੰਬਰ, ਪੰਜ ਨੰਬਰ, ਚਾਰ ਨੰਬਰ, ਜਿੰਨੀਆਂ ਵੀ ਗਲੀਆਂ, ਹੁੰਗਾਰਾ ਨੂੰ ਇੰਨਾ ਵਧੀਆ ਮਿਲਿਆ ਹੈ ਕਿ ਯਕੀਨੀ ਮੈਂ ਇਹ ਦਾਅਵਾ ਜਾਂ ਆਸ ਕਰਦਾ ਕਿ ਇਹ ਯਕੀਨੀ ਜਿੱਤ ਪ੍ਰਾਪਤ ਕਰਨਗੇ।
ਵੋਟਰਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਵੋਟਰ ਨੂੰ ਇਹੋ ਸੁਨੇਹਾ ਦੇਣਾ ਚਾਹੂੰਗਾ ਕਿ ਮੇਰੇ ਭਰਾ, ਮੇਰੀਆਂ ਭੈਣਾਂ, ਮੇਰੇ ਵੱਡੇ ਵੀਰ, ਮੇਰੇ ਛੋਟੇ ਵੀਰ, ਇਸ ਭੈਣ ਦਾ ਸਾਥ ਦਿਓ। ਇਹਨਾਂ ਨੇ ਧੇਲੀ ਤੋਂ ਹਵੇਲੀ ਬਣਾਈ ਆ, ਇਹਨਾਂ ਨੂੰ ਕਿਸੇ ਪੈਸੇ ਧੇਲੇ ਦੀ ਲੋੜ ਨਹੀਂ। ਇਹ ਬੰਦੇ ਇੱਕ ਕਿਸੇ ਦੀ ਸੇਵਾ ਕਰਨ ਵਾਸਤੇ ਤੁਰੇ ਆ। ਜੇ ਕਿਤੇ ਤੁਸੀਂ ਇਹਨਾਂ ਦਾ ਸਾਥ ਦੇ ਦੋਗੇ, ਜਿਹੜੇ ਬੰਦੇ ਨੂੰ ਤੁਸੀਂ ਇਹਨਾਂ ਨੂੰ ਚੁਣੋਗੇ, ਤਾਂ ਤੁਸੀਂ ਖੁਦ ਕਹੋਗੇ ਕਿ ਇਹ ਇਮਾਨਦਾਰ ਔਰ ਵਧੀਆ ਬੰਦਾ ਚੁਣਿਆ। ਲੋਕਾਂ ਦੀਆਂ ਗੱਲਾਂ 'ਚ ਬਿਲਕੁਲ ਨਾ ਆਓ, ਇਹ ਬੰਦੇ ਬਹੁਤ ਵਧੀਆ ਤੇ ਇਮਾਨਦਾਰ ਬੰਦੇ ਨੇ। ਅੱਧੀ ਰਾਤ ਵੀ ਇਹਨਾਂ ਨੂੰ ਆਵਾਜ਼ ਮਾਰੋ, ਤੁਹਾਡੀ ਸੇਵਾ 'ਚ ਹਰ ਵੇਲੇ ਹਾਜ਼ਰ ਹੋਣਗੇ।